ਆਓ ਆਪਾਂ ਪਾਠ ਆਰੰਭ ਕਰੀਏ। ਸਵਈਆਂ ਦੀ ਆਰੰਭਤਾ ਹੋ ਰਹੀ ਹੈ। ਅੰਮ੍ਰਿਤ ਰੂਪ ਬਾਣੀ ਸਵਈਏ ਆਰੰਭ ਹੋ ਰਹੇ ਨੇ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿੱਥੇ ਸਤਿਗੁਰਾਂ ਦੀ ਬਾਣੀ ਦਰਜ ਹੈ, 15 ਭੱਟਾਂ ਵਾਹਿਗੁਰੂ, 15 ਭਗਤਾਂ ਅਤੇ 4 ਗੁਰਸਿੱਖਾਂ ਦੀ ਬਾਣੀ ਦੇ ਵੀ ਆਪਾਂ ਦਰਸ਼ਨ ਕੀਤੇ। ਭਗਤ ਕਬੀਰ ਜੀ, ਨਾਮਦੇਵ ਜੀ, ਰਵਿਦਾਸ ਜੀ ਇਤਿਆਦਿਕ ਜੋ 15 ਭਗਤ ਹਨ, ਉਹਨਾਂ 15 ਭਗਤਾਂ ਦੀ ਬਾਣੀ ਦਰਜ ਹੈ। 4 ਗੁਰੂ ਕੇ ਸਿੱਖਾਂ ਦੀ ਬਾਣੀ, ਸੋ ਭਾਈ ਮਰਦਾਨਾ ਜੀ, ਭਾਈ ਸੁੰਦਰ ਜੀ, ਰਾਏ ਸੱਤਾ ਜੀ, ਰਾਏ ਬਲਵੰਡ ਜੀ, ਇਹ ਸਾਰੇ ਆਪਾਂ ਸਤਿਗੁਰੂ ਮਹਾਰਾਜ ਦੀ ਬਾਣੀ ਸਰਵਣ ਕੀਤੀ ਹੈ। ਔਰ ਹੁਣ ਭੱਟਾਂ ਦੇ ਸਵਈਏ ਆਰੰਭ ਹੋ ਰਹੇ ਨੇ ਤੇ ਭੱਟਾਂ ਦੇ ਸਵਈਆਂ ਤੋਂ ਪਹਿਲਾਂ ਸਤਿਗੁਰੂ ਜੀ ਦੇ ਉਚਾਰਨ ਕੀਤੇ ਹੋਏ ਸ੍ਰੀ ਮੁਖ ਵਾਕ ਸਵਈ ਚ ਪੁਰਾਤਨ ਤੌਰ ਤੇ ਸੀਨਾ ਬਸੀਨਾ ਸਤਿਗੁਰਾਂ ਦੇ ਵੇਲੇ ਤੋਂ ਚੱਲੀ ਆ ਰਹੀ ਹੈ ਔਰ ਇਤਿਹਾਸਕ ਗ੍ਰੰਥਾਂ ਦੇ ਵਿੱਚ ਵੀ ਦਰਜ ਹੈ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ, ਮਹਿਮਾ ਪ੍ਰਕਾਸ਼ ਵਿੱਚ ਵੀ, ਹੋਰ ਗ੍ਰੰਥਾਂ ਵਿੱਚ ਵੀ ਦਰਜ ਹੈ। ਅਕਾਲ ਪੁਰਖ ਵਾਹਿਗੁਰੂ ਨੇ ਜੋ ਸ੍ਰਿਸ਼ਟੀ ਦੀ ਸਿਰਜਣਾ ਕੀਤੀ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੇਵ ਥਾਪੇ। ਬ੍ਰਹਮਾ ਨੂੰ ਸੰਸਾਰ ਦੀ ਮਰਜ਼ਾਦਾ ਚਲਾਉਣ ਵਾਸਤੇ ਵੇਦ ਰਚਣ ਦੀ ਸ਼ਕਤੀ ਪ੍ਰਮਾਤਮਾ ਨੇ ਬਖਸ਼ੀ। ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ। ਇਉਂ ਵੇਦਾਂ ਨੇ ਇਸ ਸੰਸਾਰ ਦੀ ਧਾਰਮਿਕ ਮਰਜ਼ਾਦਾ ਨੂੰ ਬੰਨ੍ਹਿਆ। ਬ੍ਰਹਮ ਲੋਕ ਵਿੱਚ ਬ੍ਰਹਮਾ ਰਹਿੰਦਾ ਹੈ ਔਰ ਵੇਦਾਂ ਦੇ ਅਧਿਅਸਤ ਦੇਵਤੇ ਕਹੇ ਜਾਂਦੇ ਨੇ। ਅਸਲ ਵਿੱਚ ਜੋ ਵੇਦਾਂ ਨੂੰ ਜਾਣਨ ਵਾਲੇ, ਵੇਦਾਂ ਨੂੰ ਪ੍ਰਚਾਰਨ ਵਾਲੇ ਦੇਵ ਮੰਨੇ ਗਏ, ਅਗਨ, ਪ੍ਰੋਗਮ ਇਤਿਆਦਿਕ ਉਹਨਾਂ ਦੇ ਨਾਮ ਕਹੇ ਜਾਂਦੇ ਨੇ। ਉਹਨਾਂ ਨੂੰ ਹੰਕਾਰ ਹੋਇਆ ਕਿ ਅਸੀਂ ਜਗਤ ਦੀ ਮਰਜ਼ਾਦਾ ਚਲਾਉਂਦੇ ਹਾਂ, ਜੇ ਅਸੀਂ ਨਾ ਹੁੰਦੇ ਤਾਂ ਦੁਨੀਆ ਦੀ ਕੋਈ ਮਰਜ਼ਾਦਾ ਨਾ ਰਹਿੰਦੀ, ਕੋਈ ਧਰਮ ਕਰਮ ਨਾ ਰਹਿੰਦਾ। ਇਸ ਮਾਣ, ਇਸ ਹੰਕਾਰ ਦੇ ਵਿੱਚ ਰਹੇ। ਇਹ ਵੀ ਬਚਨ ਆਉਂਦੇ ਨੇ ਕਿ ਇਹਨਾਂ ਨੇ ਵਿਸ਼ਨੂੰ ਜੀ ਦਾ ਵੀ ਸਤਿਕਾਰ ਨਹੀਂ ਕੀਤਾ ਕਿ ਅਸੀਂ ਮਰਜ਼ਾਦਾ ਚਲਾਉਂਦੇ ਹਾਂ। ਸੋ ਉਸ ਵਕਤ ਆਕਾਸ਼ਬਾਣੀ ਰਾਹੀਂ ਪਰਮਾਤਮਾ ਨੇ ਇਹਨਾਂ ਨੂੰ ਇਹ ਬਚਨ ਕੀਤਾ ਕਿ ਤੁਸੀਂ ਮਰਜ਼ਾਦਾ ਚਲਾਉਣ ਵਾਲੇ ਹੀ ਜੇ ਹੰਕਾਰੀ ਹੋ ਗਏ ਤਾਂ ਆਮ ਲੋਕ ਕਿਹੜੀ ਮਰਜ਼ਾਦਾ ਦਾ ਪਾਲਣ ਕਰਨਗੇ। ਇਹ ਜੋ ਤੁਸਾਂ ਹੰਕਾਰ ਕੀਤਾ ਹੈ, ਸੋ ਇਸ ਦਾ ਫਲ ਤੁਹਾਨੂੰ ਇਹ ਭੁਗਤਣਾ ਪਵੇਗਾ ਕਿ ਤੁਹਾਨੂੰ ਸੰਸਾਰ ਦੇ ਵਿੱਚ ਮਨੁੱਖਾ ਰੂਪ ਵਿੱਚ ਜਨਮ ਲੈਣਾ ਪਵੇਗਾ। ਚਾਰ ਚਾਰ ਅੰਗ ਕਹੇ ਜਾਂਦੇ ਹਨ ਵੇਦਾਂ ਦੇ, ਔਰ ਮਹਾਰਾਜ ਨੇ ਬਚਨ ਕੀਤਾ ਇੱਕ ਇੱਕ ਵੇਦ ਚਾਰ ਚਾਰ ਮਨੁੱਖਾ ਸਰੂਪ ਧਾਰਨ ਕਰਨਗੇ। ਔਰ ਵੇਦਾਂ ਦਾ ਰਚਨਹਾਰਾ ਬ੍ਰਹਮਾ, ਜੋ ਉਹਦੇ ਮਨ ਵਿੱਚ ਵੀ ਹੰਕਾਰ ਹੈ, ਉਸ ਨੂੰ ਵੀ ਉਹਨਾਂ ਦੇ ਨਾਲ ਹੀ ਜਾਣਾ ਪਵੇਗਾ। ਔਰ ਇਉਂ ਸੰਸਾਰ ਦੇ ਵਿੱਚ ਆਪਣਾ ਗਿਆਨ ਭੁੱਲ ਕੇ ਤੁਸੀਂ ਵਿਚਰਦੇ ਫਿਰੋਗੇ। ਜਦੋਂ ਇਹ ਸਾਰੇ ਬਚਨ ਹੋਏ। ਇਹਨਾਂ ਨੇ ਹੱਥ ਜੋੜੇ ਕਿ ਪ੍ਰਮਾਤਮਾ ਜੀ, ਭਗਵਾਨ ਜੀ, ਜੋ ਆਪ ਜੀ ਨੇ ਬਚਨ ਕਹੇ ਸੱਤ ਹੋਣਗੇ, ਪਰ ਫਿਰ ਸਾਡਾ ਉਧਾਰ ਕਿਵੇਂ ਹੋਵੇਗਾ, ਸਾਡਾ ਪਾਰ ਉਤਾਰਾ ਕਿਵੇਂ ਹੋਵੇਗਾ? ਤਦੋਂ ਭਗਵਾਨ ਨੇ ਕਿਹਾ ਕਿ ਕਲਯੁਗ ਦੇ ਵਿੱਚ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਜਦੋਂ ਪ੍ਰਗਟ ਹੋਣਗੇ, ਉਹਨਾਂ ਦੇ ਪੰਚਮ ਸਰੂਪ ਧੰਨ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਦੇ ਦਰਸ਼ਨ ਦੀਦਾਰ ਤੁਹਾਨੂੰ ਪ੍ਰਾਪਤ ਹੋਣਗੇ ਔਰ ਉਹਨਾਂ ਦੇ ਦਰਸ਼ਨਾਂ ਦੇ ਨਾਲ ਤੁਹਾਨੂੰ ਆਪਣੇ ਪਿਛਲੇ ਸਰੂਪ ਦਾ ਗਿਆਨ ਹਾਸਲ ਹੋਵੇਗਾ ਤੇ ਜਦ ਤੁਸੀਂ ਉਹਨਾਂ ਦੀ ਸਿਫਤ ਸਲਾਹ ਕਰੋਗੇ, ਫੇਰ ਇਸ ਸਰਾਪ ਤੋਂ ਮੁਕਤ ਹੋਵੋਗੇ ਤੇ ਤੁਹਾਡਾ ਪਾਰ ਉਤਾਰਾ ਹੋਵੇਗਾ। ਸੋ ਇਸ ਪ੍ਰਕਾਰ ਇਹ ਇਹਨਾਂ ਭੱਟਾਂ ਦਾ ਪਿਛਲਾ ਪ੍ਰਸੰਗ ਹੈ। ਉਸ ਸਰਾਪ ਦੇ ਕਾਰਨ, ਉਹ ਹੰਕਾਰ ਦੀ ਨਿਵਰਤੀ ਦੇ ਕਾਰਨ ਇਹਨਾਂ ਨੂੰ ਸੰਸਾਰ ਤੇ ਜਨਮ ਲੈ ਕੇ ਆਉਣਾ ਪਿਆ। ਇੱਕ ਇੱਕ ਵੇਦ ਚਤੁਰ ਬਪ ਧਾਰੇ। ਪਰਮਾਤਮਾ ਦੇ ਹੁਕਮ ਅਨੁਸਾਰ ਵੇਦਾਂ ਦੇ ਇੱਕ ਇੱਕ ਅਧਿਅਸਤ ਦੇਵਤੇ ਨੇ ਚਾਰ ਚਾਰ ਰੂਪ ਧਾਰਨ ਕੀਤੇ ਔਰ ਇਸੇ ਤਰ੍ਹਾਂ ਬ੍ਰਹਮਾ ਵੀ ਮਨੁੱਖਾ ਰੂਪ ਧਾਰਨ ਕਰਕੇ ਆਇਆ। ਕਾਸ਼ੀ ਔਰ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਇਹ ਬ੍ਰਾਹਮਣਾਂ ਦੇ ਘਰੀਂ ਜਨਮੇ, ਭੱਟ ਸੰਗਿਆ ਵਾਲੇ ਬ੍ਰਾਹਮਣ ਹਨ, ਕਿਉਂਕਿ ਬ੍ਰਾਹਮਣਾਂ ਦੀਆਂ ਵੀ ਵੱਖੋ ਵੱਖਰੀਆਂ ਜਾਤਾਂ ਨੇ, ਵੱਖੋ ਵੱਖਰੇ ਫਿਰਕੇ ਨੇ। ਭੱਟ ਸੰਗਿਆ ਵਾਲੇ ਬ੍ਰਾਹਮਣਾਂ ਦੇ ਘਰ ਇਹਨਾਂ ਦਾ ਜਨਮ ਹੋਇਆ। ਔਰ ਭੱਟ ਭਿੱਖਾ ਜੋ ਕਿ ਬ੍ਰਹਮਾ ਦਾ ਰੂਪ ਸੀ, ਉਸ ਦੀ ਅਗਵਾਈ ਵਿੱਚ ਵਿਚਰਦੇ ਥਾਵਾਂ ਥਾਵਾਂ ਤੇ ਸ਼ਾਂਤੀ ਦੀ ਭਾਲ ਵਾਸਤੇ ਤੁਰੇ ਫਿਰਦੇ ਰਹੇ। ਇਤਿਹਾਸ ਵਿੱਚ ਬਚਨ ਨੇ ਦੋਹਰਾ, ਭਿੱਖੇ ਬਾਪ ਬ੍ਰਹਮੇ ਧਰਿਓ ਬੁੱਧ ਵਿਦਿਆ ਪ੍ਰਵੀਨ, ਚਤਰ ਚਤਰ ਬੇਦਨ ਧਰਾ ਸੁੰਦਰ ਰੂਪ ਨਵੀਨ। ਬ੍ਰਹਮਾ ਜੋ ਵਿਦਿਆ ਦੇ ਵਿੱਚ ਬੜਾ ਪ੍ਰਵੀਨ ਹੈ, ਬੁੱਧੀਮਾਨ ਹੈ, ਚਤਰ ਹੈ, ਉਹਨੇ ਜਿਹੜਾ ਰੂਪ ਧਾਰਨ ਕੀਤਾ ਉਸ ਦਾ ਨਾਮ ਭਿੱਖਾ ਹੋਇਆ। ਤੇ ਚਤਰ ਚਤਰ ਬੇਦਨ ਧਰਾ ਸੁੰਦਰ ਬਦਨ ਨਵੀਨ। ਵੇਦਾਂ ਨੇ ਚਾਰ ਚਾਰ ਰੂਪ ਧਾਰਨ ਕੀਤੇ, ਸੋਹਣੇ ਨਵੇਂ ਰੂਪ। ਉਹਨਾਂ ਦਾ ਵੀ ਵਰਣਨ ਇਤਿਹਾਸ ਵਿੱਚ ਆਉਂਦਾ ਹੈ। ਚੌਪਈ ਸਾਮ ਵੇਦ ਜਾਲਪ ਦੇਹ ਧਾਰੀ, ਬਲ ਹਰਬੰਸ ਮਥੁਰਾ ਇਹ ਚਾਰੀ। ਜਿਹੜਾ ਸਾਮ ਵੇਦ ਹੈ ਉਸ ਦੇ ਜਿਹੜੇ ਚਾਰ ਰੂਪ ਬਣੇ, ਭੱਟ ਜਾਲਪ, ਭੱਟ ਬਲ, ਭੱਟ ਹਰਬੰਸ ਤੇ ਭੱਟ ਮਥੁਰਾ, ਇਹ ਚਾਰ ਜਿਹੜੇ ਸਨ ਸਾਮ ਵੇਦ ਦੇ ਰੂਪ ਹੋਏ। ਰਿਗ ਵੇਦ ਸੁੰਦਰ ਦੇਹ ਧਾਰੇ, ਕਲ ਕਲ ਸਹਾਰ ਜਲਨ ਨਲ ਚਾਰੇ। ਭੱਟ ਕਲ, ਭੱਟ ਕਲ ਸਹਾਰ, ਭੱਟ ਜਲਨ ਤੇ ਭੱਟ ਨਲ, ਇਹ ਰਿਗ ਵੇਦ ਦੇ ਚਾਰ ਰੂਪ ਹੋਏ। ਇਉਂ ਚਾਰ ਅਵਤਾਰ ਇਸ ਨੇ ਧਾਰਨ ਕੀਤੇ।
ਟਲ ਸਲ ਜਲ ਭਲ ਕਾਏ, ਜੁਜਰ ਵੇਦ ਬਪਚਾਰ ਬਨਾਏ। ਭੱਟ ਟਲ ਜੀ, ਭੱਟ ਸਲ ਜੀ, ਭੱਟ ਜਲ ਜੀ ਤੇ ਭੱਟ ਭਲ ਜੀ, ਇਹ ਜਜਰ ਵੇਦ ਜਿਹੜਾ ਹੈ ਉਸ ਦੇ ਚਾਰ ਰੂਪ ਇਹ ਬਣੇ। ਕੀਰਤ ਗੈਂਦ ਦਾਸ ਸੁਠ ਗੰਗਾ, ਅਥਰਬਣ ਦੇਹ ਧਾਰੀ ਸੁਭ ਰੰਗਾ। ਭੱਟ ਕੀਰਤ ਜੀ, ਭੱਟ ਗੈਂਦ ਜੀ, ਭੱਟ ਦਾਸ ਤੇ ਭੱਟ ਗੰਗਾ, ਇਹ ਚਾਰ ਸਰੂਪ ਜਿਹੜੇ ਸਨ ਅਥਰਬਣ ਵੇਦ ਰੂਪ ਦੇ ਬਣੇ। ਇਉਂ 4 ਚੌਕੇ 16, ਇਹ 16 ਭੱਟ ਇਹ ਹੋਏ। 17ਵਾਂ ਜਿਹੜਾ ਸੀ ਉਹ ਭਿੱਖਾ ਬ੍ਰਹਮਾ ਦੇ ਰੂਪ ਵਿੱਚ ਜਿਹੜਾ ਸੀ ਉਹ ਆਇਆ। ਸੋ ਇਸ ਤਰ੍ਹਾਂ ਕੁੱਲ ਇਹ 17 ਭੱਟ ਹਨ ਜਿਹੜੇ ਇਹ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆ ਰਹੇ ਨੇ। ਅਜੋਕੇ ਖਿਆਲ ਮੁਤਾਬਕ ਭੱਟਾਂ ਦੀ ਗਿਣਤੀ 11 ਕਹੀ ਜਾਂਦੀ ਹੈ ਤੇ ਉਹ ਪ੍ਰਚਲਿਤ ਹੋਈ। ਉਹਦੇ ਵਿੱਚ ਜਿਨ੍ਹਾਂ ਨੇ 11 ਗਿਣੇ ਨੇ ਉਹਨਾਂ ਨੇ ਕਲ ਸਹਾਰ, ਕਲ ਅਤੇ ਟਲ ਇਹ ਇੱਕ ਦੇ ਤਿੰਨ ਨਾਮ ਕਹਿ ਦਿੱਤੇ ਨੇ। ਜਾਲਪ ਤੇ ਜਲ ਇਹ ਇੱਕ ਦੇ ਤਿੰਨ ਨਾਮ ਦੋ ਕਹਿ ਦਿੱਤੇ ਨੇ। ਇਉਂ 11 ਗਿਣਤੀ ਕੀਤੀ ਹੈ, ਪਰ ਨਹੀਂ, ਇਹ ਸਾਰੇ ਵੱਖੋ ਵੱਖਰੇ ਨੇ। ਪੁਰਾਤਨ ਸਾਰੇ ਗ੍ਰੰਥਾਂ ਵਿੱਚ ਇਹਨਾਂ ਦਾ ਵਰਣਨ ਆਉਂਦਾ ਹੈ। ਸੋ ਭੱਟ 11 ਨਹੀਂ ਬਲਕਿ ਇਹ ਸਾਰੇ 17 ਭੱਟ ਹਨ। ਜਦੋਂ ਇਉਂ ਥਾਵਾਂ ਥਾਵਾਂ ਤੇ ਵਿਚਰਦੇ ਵਿਚਰਦੇ ਹੋਏ ਸਤਿਗੁਰੂ ਮਹਾਰਾਜ ਜੀ ਦੀ ਸ਼ਰਨ ਵਿੱਚ ਪਹੁੰਚੇ, ਪਹੁੰਚਦਿਆਂ ਹੀ ਉਹ ਸ਼ਾਂਤੀ ਪ੍ਰਾਪਤ ਹੋਈ ਜਿਸ ਦੀ ਭਾਲ ਵਿੱਚ ਭਰਮਦੇ ਭਟਕਦੇ ਫਿਰਦੇ ਸੀ। ਭਿੱਖਾ ਜੀ ਦਾ ਬਚਨ ਵੀ ਆਉਂਦਾ ਤੀਸਰੇ ਪਾਤਸ਼ਾਹ ਦੇ ਸਵਈਆਂ ਵਿੱਚ ਕਿ ਬਰਸ ਏਕ ਹਉ ਫਿਰਿਓ ਕਿਨੈ ਨਹੁ ਪਰਚਉ ਲਾਇਓ। ਇੱਕ ਵਰਾ, ਜੇ ਇੱਕ ਵਰਾ ਹੁਣ ਦੇਵਤਿਆਂ ਦਾ ਮੰਨੀਏ ਤਾਂ ਦੁਨੀਆ ਦੇ 12 ਵਰਿਆਂ ਦਾ ਇੱਕ ਵਰਾ ਦੇਵਤਾ ਦਾ ਮੰਨਿਆ ਜਾਂਦਾ ਹੈ। ਭਾਵ ਕਿ ਲੰਮਾ ਸਮਾਂ ਭਰਮਦੇ ਭਟਕਦੇ ਰਹੇ, ਕਿਸੇ ਦੇ ਪ੍ਰਮਾਤਮਾ ਦੇ ਨਾਮ ਦਾ ਪਰਚਾ ਨਹੀਂ ਲਾਇਆ, ਨਾਮ ਨਾਲ ਨਹੀਂ ਜੋੜਿਆ। ਪਰ ਗੁਰੂ ਕੀ ਸ਼ਰਨ ਵਿੱਚ ਆ ਕੇ ਸ਼ਾਂਤੀ ਪ੍ਰਾਪਤ ਹੋਈ, ਦਰਸ਼ਨ ਕਰਦਿਆਂ ਹੀ ਆਪਣੇ ਪਿਛਲੇ ਸਰੂਪ ਦਾ ਅਨੁਭਵ ਹੋਇਆ ਤੇ ਹੁਣ ਸਤਿਗੁਰਾਂ ਨੂੰ ਬੇਨਤੀ ਕਰਦੇ ਨੇ, ਮਹਾਰਾਜ ਕਿਰਪਾ ਕਰੋ ਸਾਡਾ ਪਾਰ ਉਤਾਰਾ ਹੋਵੇ। ਸਤਿਗੁਰੂ ਜੀ ਨੇ ਬਚਨ ਕੀਤਾ, ਸਤਿਗੁਰੂ ਨਾਨਕ ਦੇਵ ਸਾਹਿਬ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸਮੂਹ ਸਤਿਗੁਰਾਂ ਦੀ ਉਸਤਤ ਕਰੋ ਤਾਂ ਭਾਈ ਤੁਹਾਡਾ ਪਾਰ ਉਤਾਰਾ ਹੋਵੇਗਾ। ਕਹਿਣ ਲੱਗੇ ਜੀ ਸਾਡੀ ਹੁਣ ਕਵਿਤਾ ਰਚਣ ਦੀ ਸਮਰੱਥਾ ਨਹੀਂ ਰਹੀ। ਸਤਿਗੁਰੂ ਜੀ ਨੇ ਆਪ ਕਿਰਪਾ ਕਰਕੇ ਸਮਰੱਥਾ ਬਖਸ਼ੀ। ਫਿਰ ਕਹਿੰਦੇ ਜੀ ਸਾਨੂੰ ਢੰਗ ਤਰੀਕਾ ਦੱਸ ਦਿਓ ਕਿਸ ਤਰੀਕੇ ਨਾਲ ਉਪਮਾ ਉਚਾਰਨ ਕੀਤੀ ਜਾਵੇ। ਤਾਂ ਸਭ ਤੋਂ ਪਹਿਲਾਂ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਪ ਇਹ ਸਵਈਏ ਬਾਣੀ ਉਚਾਰਨ ਕੀਤੀ। ਜਦੋਂ ਇਉਂ ਸਤਿਗੁਰੂ ਨਾਨਕ ਦੇਵ ਜੀ ਦੀ ਉਪਮਾ ਵਿੱਚ ਇਹ 9 ਸਵਈਏ ਸਤਿਗੁਰਾਂ ਨੇ ਉਚਾਰੇ ਨੇ, ਫਿਰ ਬੇਨਤੀ ਕੀਤੀ ਕਿ ਸਾਡਾ ਵੀ ਇਹ ਸਰੀਰਕ ਮੋਹ ਜਿਹੜਾ ਹੈ ਇਸ ਨੂੰ ਦੂਰ ਕਰਨ ਵਾਸਤੇ ਵੀ ਕਿਰਪਾ ਕਰ ਸਾਨੂੰ ਉਪਦੇਸ਼ ਬਖਸ਼ੋ। ਤਾਂ ਅਗਲੇ 11 ਸਵਈਏ ਸਤਿਗੁਰੂ ਜੀ ਨੇ ਉਪਦੇਸ਼ ਰੂਪ ਉਚਾਰਨ ਕੀਤੇ ਨੇ। ਇਉਂ ਇਹ ਪਹਿਲੇ ਜਿਹੜੇ ਮੁਖਵਾਕ ਸਵਈਏ ਹਨ, ਇਹਨਾਂ 9 ਸਵਈਆਂ ਦੇ ਵਿੱਚ ਸਤਿਗੁਰੂ ਨਾਨਕ ਦੇਵ ਸਾਹਿਬ ਦੀ ਉਪਮਾ ਕੀਤੀ ਹੈ ਪੰਚਮ ਪਾਤਸ਼ਾਹ ਜੀ ਨੇ, ਤੇ ਅਗਲੇ 11 ਮੁੱਖ ਵਾਕ ਸਵਈਏ ਜੋ ਹਨ ਉਹਨਾਂ ਵਿੱਚ ਮੋਹ ਨਾਸ ਕਰਨ ਵਾਸਤੇ ਸਤਿਗੁਰੂ ਜੀ ਨੇ ਉਪਦੇਸ਼ ਦੀ ਦਾਤ ਬਖਸ਼ਿਸ਼ ਕੀਤੀ ਹੈ। ਫਿਰ ਸਾਰਿਆਂ ਭੱਟਾਂ ਨੇ ਰਲ ਕੇ ਇਕੱਤਰ ਹੋ ਕੇ ਪੰਜਾਂ ਹੀ ਸਤਿਗੁਰਾਂ ਦੀ ਉਪਮਾ ਵਿੱਚ ਇਹ ਸਵਈਏ ਉਚਾਰਨ ਕੀਤੇ, ਜਿਨ੍ਹਾਂ ਨੂੰ ਭੱਟਾਂ ਦੇ ਸਵਈਏ ਕਿਹਾ ਜਾਂਦਾ ਹੈ। ਸਵਈਆ ਨਾਮ ਛੰਦ ਦਾ ਹੈ, ਸਵਈਆ ਨਾਮ ਉਸਤਤ ਦਾ ਵੀ ਹੈ। ਬੇਸ਼ੱਕ ਛੰਦ ਬਦਲੀ ਵੀ ਆਵੇਗੀ, ਸਵਈਆਂ ਵਾਲੀ ਚਾਲ ਪੂਰੀ ਜਿਹੜੀ ਹੈ ਉਹ ਭਾਵੇਂ ਨਹੀਂ ਘਟਦੀ, ਬਾਣੀ ਦਾ ਨਾਮ ਸਵਈਏ ਸਤਿਗੁਰੂ ਸੱਚੇ ਪਾਤਸ਼ਾਹ ਨੇ ਰੱਖਿਆ ਹੈ। ਹੋਰ ਵੀ ਵਿਚਾਰ ਹੈ ਕਿ ਸਵਈਆਂ ਦੇ ਵੀ ਅਨੇਕਾਂ ਰੂਪ ਹਨ, ਉਹਨਾਂ ਰੂਪਾਂ ਮੁਤਾਬਕ ਵੀ ਵੱਖਰੀ ਵੱਖਰੀ ਚਾਲ ਸਾਰੇ ਛੰਦਾਂ ਦੇ ਵਿੱਚ ਆਵੇਗੀ। ਆਓ ਆਪਾਂ ਅੰਮ੍ਰਿਤ ਰੂਪ ਬਾਣੀ ਦੇ ਨਾਲ ਜੁੜੀਏ। ਵਿਸਰਾਮ ਸਮਝਣੇ, ਉਚਾਰਨ ਸਮਝਣਾ ਅਤਿਅੰਤ ਜ਼ਰੂਰੀ ਹੈ। ਸੋ ਜਿਵੇਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸਹਿਸ ਕਿਰਤੀ ਸ਼ਲੋਕ ਸੰਗਤਾਂ ਨੇ ਸਰਵਣ ਕੀਤੇ, ਵਧੇਰੇ ਇਕਾਗਰਤਾ ਦੀ ਇੱਥੇ ਵੀ ਜ਼ਰੂਰਤ ਹੈ, ਕਿਉਂਕਿ ਲੰਮੀਆਂ ਪੰਕਤੀਆਂ ਵੀ ਆਉਂਦੀਆਂ ਨੇ, ਕੁਝ ਵਿਸ਼ਰਾਮ ਗੁੰਝਲਦਾਰ ਵੀ ਆਉਂਦੇ ਨੇ। ਪੂਰੀ ਇਕਾਗਰਤਾ, ਪੂਰੇ ਧਿਆਨ ਦੀ ਜ਼ਰੂਰਤ ਹੈ। ਆਓ ਪ੍ਰੇਮ ਸਤਿਕਾਰ ਸਹਿਤ ਬਾਣੀ ਸਰਵਣ ਕਰੋ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਵਈਏ ਸ੍ਰੀ ਮੁਖ ਬਾਕ ਮਹੱਲਾ ਪੰਜਵਾ। ਆਦ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ, ਸਰਬ ਰਹਿਓ ਭਰਪੂਰ ਸਗਲ ਘਟ ਰਹਿਓ ਵਿਆਪੇ। ਆਦ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ, ਸਰਬ ਰਹਿਓ ਭਰਪੂਰ ਸਗਲ ਘਟ ਰਹਿਓ ਵਿਆਪੇ। ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਤ। ਸਰਬ ਕੀ ਰਖਿਆ ਕਰੈ ਆਪੇ ਹਰ ਪਤ। ਅਬਿਨਾਸੀ ਅਬਗਤ ਆਪੇ ਆਪ ਉਤਪਤ। ਏਕੈ ਤੁਹੀ ਏਕੈ ਅਣ ਨਾਹੀ ਤੁਮ ਭਤ।
ਸਾਧ ਸੰਗਤ ਜੀ, ਜੋ ਪਾਠ ਸੰਪਰਦਾਈ ਤੌਰ ਤੇ ਹੈ, ਆਨ ਨਾਹੀ ਤੁਮ ਭਤ। ਪੁਰਾਤਨ ਸਰੂਪਾਂ ਦੇ ਵਿੱਚ ਵੀ ਆਨ ਪਾਠ ਆਉਂਦਾ ਹੈ, ਆਨ ਨਾਹੀ ਤੁਮ ਭਤ।
ਹਰ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੈ ਵਿਚਾਰ। ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਏਕ ਜੀਹ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ। ਅੰਮ੍ਰਿਤ ਪ੍ਰਵਾਹ ਸਰ ਅਤੁਲ ਭੰਡਾਰ ਭਰ। ਪਰੈ ਹੀ ਤੇ ਪਰੈ ਅਪਰ ਅਪਾਰ ਪਰ। ਆਪਣੋ ਭਾਵਨ ਕਰ ਮੰਤਰ ਨਾ ਦੂਸਰੋ ਧਰ। ਓਪਤ ਪਰਲੋ ਏਕੈ ਨਿਮਖ ਤੋ ਘਰ। ਆਣ ਨਾਹੀ
ਓਪਤ ਪਰਲਉ ਤੇ ਜਮਕ ਲਗਾ ਕੇ, ਆਪਨੋ ਭਾਵਨ ਕਰ, ਮੰਤਰ ਨਾ ਦੂਸਰੋ ਧਰ। ਵਿਸਰਾਮ। ਓਪਤ ਪਰਲਉ ਤੇ ਜਮਕ ਏਕੈ ਨਿਮਖ ਤੋ ਘਰ।
ਆਣ ਨਾਹੀ ਸਮਸਰ ਉਜਿਆਰੋ ਨਿਰਮਰ।
ਉਜੀਆਰੋ ਬਿਹਾਰੀ ਨਾਲ।
ਉਜਿਆਰੋ ਨਿਰਮਰ ਕੋਟ ਪਰਾਸ਼ਤ ਜਾਹੇ। ਨਾਮ ਹੀਏ ਹਰ ਹਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਏਕ ਜੀਹ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਬਲ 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 ਸਦ ਬਲਿਹਾਰ, ਬਲ ਬਲ ਪੋਲਾ ਉਚਾਰਨ ਕਰਨਾ ਜੀ।
ਸਗਲ ਭਵਨ ਧਾਰੇ ਏਕ ਥੇ ਕੀਏ ਬਿਸਥਾਰੇ। ਪੂਰ ਰਹਿਓ ਸਰਬ ਮਹਿ ਆਪ ਹੈ ਨਿਰਾਰੇ। ਹਰ ਗੁਣ ਨਾਹੀ ਅੰਤ ਪਾਰੇ ਜੀ ਜੰਤ ਸਭ ਥਾਰੇ। ਸਗਲ ਕੋ ਦਾਤਾ
ਥਾਰੇ ਥਾਰੇ ਜੀ ਜੰਤ ਸਭ ਥਾਰੇ, ਥਾਰੇ ਪੋਲਾ ਬੋਲਣਾ।
ਸਗਲ ਕੋ ਦਾਤਾ ਏਕੈ ਅਲਖ ਮੁਰਾਰੇ। ਆਪ ਹੀ ਧਾਰਨ ਧਾਰੇ ਕੁਦਰਤ ਹੈ ਦੇਖਾਰੇ। ਬਰਨ ਚਿਹਨ ਨਾਹੀ ਮੁਖ ਨਾਮ ਸਾਰੇ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਏਕ ਜੀਹ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਸਰਬ ਗੁਣ ਨਿਧਾਨੰ, ਕੀਮਤ ਨਾ ਗਿਆਨੰ ਧਿਆਨੰ। ਊਚੇ ਤੇ ਊਚੋ ਜਾ ਨੀਜੈ, ਪ੍ਰਭ ਤੇਰੋ ਥਾਨੰ।
ਉੱਚੇ ਤੇ ਉੱਚਾਉ ਜਾਨੀਜੈ ਪ੍ਰਭ ਤੇਰੋ ਥਾਨੰ। ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ। ਉੱਚੇ ਤੇ ਉੱਚਾਉ ਜਾਨੀਜੈ ਪ੍ਰਭ ਤੇਰੋ ਥਾਨੰ। ਹਾਂ।
ਮਨ ਧਨ ਤੇਰੋ ਪ੍ਰਾਨੰ, ਮਨ ਧਨ ਤੇਰੋ ਪ੍ਰਾਨੰ, ਏਕੈ ਸੂਤ ਹੈ ਜਹਾਨੰ। ਕਵਨ ਉਪਮਾ ਦਿਓ ਵੱਡੇ ਤੇ ਬਡਾਨੰ। ਜਾਣੈ ਕੌਣ ਤੇਰੋ ਭਿਓ, ਅਲਖ ਅਪਾਰ ਦਿਓ। ਅਕਲ ਕਲਾ ਹੈ ਪ੍ਰਭ ਸਰਬ ਕੋ ਧਾਨੰ। ਜਨ ਨਾਨਕ ਭਗਤ ਦਰ, ਤੁਲ ਬ੍ਰਹਮ ਸਮ ਸਰ। ਏਕ ਜੀਹ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ। ਨਿਰੰਕਾਰ ਆਕਾਰ, ਅਛਲ ਪੂਰਨ ਅਬਿਨਾਸੀ। ਹਰਖਵੰਤ ਆਨੰਤ ਰੂਪ, ਨਿਰਮਲ ਬੇਗਾਸੀ।
ਬਿਗਾਸੀ, ਬਿਗਾਸੀ ਇਕੱਠਾ ਬੋਲਣਾ, ਬੇਗਾਸੀ ਨਹੀਂ।
ਹਰਖਵੰਤ ਆਨੰਤ ਰੂਪ, ਨਿਰਮਲ ਬੇਗਾਸੀ। ਗੁਣ ਗਾਵਹਿ ਬੇਅੰਤ, ਅੰਤ ਇਕ ਤਿਲ ਨਹੀਂ ਪਾਸੀ। ਜਾ ਕੋ ਹੋਹੇ ਕਿਰਪਾਲ ਸੂਜਨ,
ਸੋ ਜਾਨ ਪ੍ਰਭ ਤੁਮਹਿ ਮਿਲਾਸੀ।
ਸੋ ਜਨ ਪ੍ਰਭ ਤੁਮਹਿ ਮਿਲਾਸੀ। ਧੰਨ ਧੰਨ ਤੇ ਧੰਨ ਜਨ, ਜਿਹ ਕਿਰਪਾਲ ਹਰ ਹਰ ਭਇਓ। ਹਰ ਗੁਰੂ ਨਾਨਕ ਜਿਨ ਪਰਸਿਓ, ਸੇ ਜਨਮ ਮਰਨ ਦੁਹ ਥੇ ਰਹਿਓ।
ਹਰ ਗੁਰ ਨਾਨਕ ਜਿਨ ਪਰਸਿਆਓ, ਐੜੇ ਦੀ ਆਵਾਜ਼ ਵਿੱਚ ਆਵੇਗੀ। ਹਰ ਗੁਰ ਨਾਨਕ ਜਿਨ ਪਰਸਿਆਓ, ਸੇ ਜਨਮ ਮਰਨ ਦੁਹ ਥੇ ਰਹਿਓ।
ਹਰ ਗੁਰ ਨਾਨਕ ਜਿਨ ਪਰਸਿਓ, ਸੇ ਜਨਮ ਮਰਨ ਦੁਹ ਥੇ ਰਹਿਓ। ਸਤ ਸਤ ਹਰ ਸਤ, ਸਤ ਸਤੇ ਸਤ ਭਣੀਐ। ਦੂਸਰ ਆਨ ਨ ਅਵਰ, ਪੁਰਖ ਪਉ ਰਾਤਨ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ, ਮਨ ਸਭ ਸੁਖ ਪਾਏ।
ਇਸ ਪੰਕਤੀ ਦਾ ਵਿਸ਼ਰਾਮ ਦੋ ਰੂਪਾਂ ਵਿੱਚ ਚੱਲਦਾ ਹੈ। ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸਭ ਸੁਖ ਪਾਏ। ਦੂਸਰਾ ਰੂਪ ਕੇ ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸਭ ਸੁਖ ਪਾਏ। ਜਿਹੜਾ ਅਸਲ ਵਿੱਚ ਮੁੱਖ ਹੈ, ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸਭ ਸੁਖ ਪਾਏ।
ਜੇਹ ਰਸਨ ਚਾਖਿਓ ਤੇਹ ਜਨ ਤ੍ਰਿਪਤ ਅਘਾਏ। ਜੇਹ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ। ਹਰ ਗੁਰੂ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਸੱਚ ਸਭਾ ਦੀਬਾਨ ਸੱਚ, ਸੱਚੇ ਪਹਿ ਧਰਿਓ। ਸੱਚੈ ਤਖਤ ਨਿਵਾਸ, ਸੱਚ ਤਪਾਵਸ ਕਰਿਓ। ਸੱਚ ਸਿਰਜਿਓ ਸੰਸਾਰ, ਆਪ ਆਭੁੱਲ ਨਾ ਭੁੱਲੋ। ਰਤਨ ਨਾਮ ਅਪਾਰ, ਕੀਮ ਨਹਿ
ਸੱਚ ਸਿਰਜਿਆਓ ਸੰਸਾਰ, ਆਪ ਆਭੁੱਲ ਨਾ ਭੁੱਲਉ, ਰਤਨ ਨਾਮ ਅਪਾਰ, ਕੀਮ ਨਹੁ ਪਵੈ ਅਮੁੱਲਉ।
ਜਿਹ ਕਿਰਪਾਲ ਹੋਇਓ ਗੋਬਿੰਦ, ਸਰਬ ਸੁਖ ਤਿਨਹੂ ਪਾਏ। ਹਰ ਗੁਰੂ ਨਾਨਕ ਜਿਨ ਪਰਸਿਓ, ਤੇ ਬਹੁੜ ਫਿਰ ਜੂਨ ਨਾ ਆਏ।
ਹਾਂਜੀ, ਤੇ ਬਹੁੜ ਫਿਰ ਜੋਨ ਨਾ ਆਏ। ਹਾਂਜੀ।
ਕਵਣ ਜੋਗ ਕੌਣ ਗਿਆਨ ਧਿਆਨ, ਕਵਣ ਬਿਦ ਉਸਤਤ ਕਰੀਐ। ਸਿੱਧ ਸਾਧਕ 33 ਕੋਰ, ਤੇ ਰਕੀਮ ਨਾ ਪਰੀਐ। ਬ੍ਰਹਮਾਦਕ ਸਨਕਾਦਕ ਸ਼ੇਖ ਗੁਣ ਅੰਤ,
ਬ੍ਰਹਮਾਦਕ ਸਨਕਾਦ ਸੇਖ ਗੁਣ ਅੰਤ ਨਾ ਪਾਏ।
ਬ੍ਰਹਮਾਦਕ ਸਨਕਾਦ ਸ਼ੇਖ ਗੁਣ, ਸੇਖ ਗੁਣ ਅੰਤ ਨਾ ਪਾਏ।
ਸੇਖ, ਸ਼ੇਖ ਨਹੀਂ ਸੇ।
ਅਗਹੁ ਗਹਿਓ ਨਹੀਂ ਜਾਏ,
ਅਗਹੁ ਗਹਿਓ ਨਹੀਂ ਜਾਏ,
ਅਗਹੁ ਗਹਿਓ ਨਹੀਂ ਜਾਏ। ਪੂਰ ਸਰਬ ਰਹਿਓ ਸਮਾਏ। ਜੇ ਕਾਟੀ ਸਿਲਕ ਦਿਆਲ ਪ੍ਰਭ, ਸੇ ਜਨ ਲਗੇ ਭਗਤੇ। ਹਰ ਗੁਰੂ ਨਾਨਕ ਜਿਨ ਪਰਸਿਓ, ਤੇ ਤੋ
ਤੇ ਇਤ ਉਤ।
ਤੇ ਇਤ ਉਤ ਸਦਾ ਮੁਕਤੇ। ਗੁਰੂ ਨਾਨਕ ਜਿਨ ਪਰਸਿਓ, ਤੇ ਇਤ ਉਤ ਸਦਾ ਮੁਕਤੇ ਪ੍ਰਭ ਦਾਤੋ ਦਾਤਾਰ।
ਦਾਤਉ
ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸ਼ਰਨਾ।
ਪ੍ਰਭ ਦਾਤਉ ਦਾਤਾਰ ਪਰਿਉ ਜਾਚਕ ਇਕ ਸਰਨਾ।
ਮਿਲੈ ਦਾਨ ਸੰਤ ਰੇਨ ਜੇਹ ਲਗ ਭਉਜਲ ਤਰਨਾ। ਬਿਨਤ ਕਰੋ ਅਰਦਾਸ ਸੁਨਹੁ ਜੇ ਠਾਕੁਰ ਭਾਵੈ। ਦੇਹੋ ਦਰਫ ਮਨ ਚਾਉ ਭਗਤ ਇਹੋ ਮਨ ਠਹਿਰਾਵੈ। ਬਲਿਓ ਚਿਰਾਗ ਅੰਧਿਆਰ ਮਹਿ ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ।
ਸਾਧ ਸੰਗਤ ਜੀਓ, ਆ ਵਿਸ਼ਰਾਮ ਪੁੱਛਿਆ ਹੈ ਗੁਰਮੁਖਾਂ ਨੇ। ਦੂਸਰ ਆਨ ਨਾ ਅਵਰ ਪੁਰਖ ਪਉਰਾਤਨ ਸੁਣੀਐ। ਨੋਟ ਕਰ ਲੈਣਾ, ਅਵਰ ਤੇ ਵਿਸਰਾਮ ਲੱਗੇਗਾ। ਦੂਸਰ ਆਨ ਨਾ ਅਵਰ ਪੁਰਖ ਪਉਰਾਤਨ ਸੁਣੀਐ।